ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਪਾਸੇ ਦੱਸਿਆ ਜਾ ਰਿਹਾ ਹੈ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਰਿੰਦਰ ਮੋਦੀ ਦਾ ਕਾਫੀ ਨੇੜਤਾ ਹੈ। ਸੂਤਰਾਂ ਦੇ ਹਵਾਲੇ ਤੋਂ ਅੱਜ ਤੋਂ 4 ਦਿਨ ਪਹਿਲਾਂ ਖਬਰ ਆਈ ਸੀ ਕਿ ਜਦੋਂ ਸੱਟ ਲੱਗਣ ਦੇ ਕਾਰਨ ਜ਼ਖਮੀ ਹੋ ਗਏ ਸੀ ਭਗਵੰਤ ਮਾਨ, ਐਡਮਿਟ ਕਰਵਾਇਆ ਗਿਆ ਸੀ ਦਿੱਲੀ ਦੇ ਅਪੋਲੋ ਹਸਪੀਟਲ ਦੇ ਵਿੱਚ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸ ਦਾ ਹਾਲ ਚਾਲ ਪੁੱਛਣ ਦੇ ਲਈ ਅਪੋਲੋ ਹਸਪੀਟਲ ਦੇ ਵਿੱਚ ਆਏ ਸੀ। ਨਾ ਕੇਜਰੀਵਾਲ ਆਇਆ ਤੇ ਨਾ ਹੀ ਕੇਜਰੀਵਾਲ ਦੇ ਮੰਤਰੀ, ਕੋਈ ਵਿਧਾਇਕ ਅਪੋਲੋ ਹਸਪੀਟਲ ਦੇ ਵਿੱਚ ਮਿਲਣ ਲਈ ਆਏ ਭਗਵੰਤ ਮਾਨ ਨੂੰ। ਅਰਵਿੰਦਰ ਕੇਜਰੀਵਾਲ ਨੂੰ ਤਾਂ ਖਾਸ ਕਰਕੇ ਆਉਣਾ ਚਾਹੀਦਾ ਸੀ, ਲੇਕਿਨ ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਉੱਤੇ ਨੋਟਾਂ ਦਾ ਮੀਂਹ ਬਰਸਾ ਦਿੱਤਾ ਹੈ, ਇੱਕ ਵੱਡਾ ਗੱਫਾ ਦੇ ਦਿੱਤਾ ਹੈ। ਸੂਬੇ ਦੇ ਮੁੱਖ ਮੰਤਰੀ ਨੂੰ ਕੀ ਨੇੜਤਾ ਹੈ ਸੂਬੇ ਦੇ ਮੁੱਖ ਮੰਤਰੀ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ? ਕੀ ਨਰਿੰਦਰ ਮੋਦੀ ਚਾਹੁੰਦਾ ਹੈ ਕਿ ਭਗਵੰਤ ਮਾਨ ਮੇਰੀ ਛਤਰ ਛਾਇਆ ਥੱਲੇ ਰਹਿਣ, ਜੋ ਕੁਝ ਕਹਾਂ ਉਹੀ ਕੰਮ ਪੰਜਾਬ ਦੇ ਵਿੱਚ ਕਰਨ? ਇਹ ਸਾਰੀ ਸਿਆਸਤ ਪਾਰਟੀਆਂ ਕਹਿ ਰਹੀਆਂ ਨੇ। ਖਾਸ ਕਰਕੇ ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦੇ ਵਾਲੇ ਖਾਸ ਕਰਕੇ ਨਿਸ਼ਾਨੇ ਸੇਧ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ। ਕੀ ਨੇੜਤਾ ਹੈ? ਹੁਣ ਦੱਸਦੇ ਨੇ ਕਿ ਅਸਲ ਵਿੱਚ ਮਾਜਰਾ ਕੀ ਹੈ। ਜੇਕਰ ਉਹਨਾਂ ਦੀ ਨੇੜਤਾ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਨੇੜਤਾ ਪ੍ਰਧਾਨ ਮੰਤਰੀ ਦੇ ਨਾਲ ਹੁੰਦੀ, ਤਾਂ ਅੱਜ ਜੋ ਕੁਝ ਵੀ ਬੋਲਿਆ ਗਿਆ ਹੈ ਭਗਵੰਤ ਮਾਨ ਦੇ ਵੱਲੋਂ, ਕਿਉਂਕਿ ਅੱਜ ਉਹਨਾਂ ਨੇ ਹਰਿਆਣੇ ਦੇ ਵਿੱਚ ਰੋਡ ਸ਼ੋਅ ਕੱਢਿਆ, ਜਿੱਥੇ ਉਹਨਾਂ ਨੇ ਰੱਜ ਕੇ ਅਗਨੀਵੀਰ ਦੇ ਸਵਾਲ ਖੜ੍ਹੇ ਕੀਤੇ ਨੇ ਕਿ ਅਗਨੀਵੀਰ ਜਿਹੜੀ ਸਕੀਮ ਹੈ, ਉਸ ਨੂੰ ਪੇਸ਼ ਕਰਕੇ, ਉਸ ਨੂੰ ਪਾਸ ਕਰਕੇ ਭਾਰਤ ਦੇ ਫੌਜੀਆਂ ਨਾਲ ਜਿਹੜਾ ਖਿਲਵਾੜ ਕੀਤਾ ਹੈ ਭਾਰਤੀ ਜਨਤਾ ਪਾਰਟੀ ਨੇ ਅਤੇ ਉਹਨਾਂ ਨੂੰ ਬਣਦੀ ਪੈਨਸ਼ਨ, ਬਣਦੀ ਤਨਖਾਹ ਪ੍ਰੋਪਰ ਤਰੀਕੇ ਨਾਲ ਮੁਹੱਈਆ ਨਹੀਂ ਕਰਵਾਈ ਜਾ ਰਹੀ। ਇਸ ਨੂੰ ਲੈ ਕੇ ਤੱਤੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨਰਿੰਦਰ ਮੋਦੀ ਤੇ ਅਤੇ 10 ਸਾਲਾਂ ਦਾ ਕਾਰਜਕਾਲ ਜੋ ਕਿ ਨਰਿੰਦਰ ਮੋਦੀ ਨੇ ਕੀਤੇ ਨੇ ਕੰਮ, ਉਹਨਾਂ ਬਾਰੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਤੰਤਰ ਤੇ ਸੰਵਿਧਾਨ ਨੂੰ ਖਤਰਾ ਹੋਵੇਗਾ, ਜੇਕਰ ਭਾਰਤੀ ਜਨਤਾ ਪਾਰਟੀ ਇਸੇ ਤਰ੍ਹਾਂ ਭਾਰਤ ਦੇ ਸੂਬਿਆਂ ਦੇ ਵਿੱਚ ਪੈਰ ਪਸਾਰਦੀ ਰਹੀ। ਯਾਨੀ ਕਿ ਇੱਕ ਇੱਕ ਕਰਕੇ ਹਰੇਕ ਚੀਜ਼ ਦਾ ਹਵਾਲਾ ਦਿੱਤਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਰਿੰਦਰ ਮੋਦੀ ਦੇ ਖਿਲਾਫ ਕਿ ਨਰਿੰਦਰ ਮੋਦੀ ਵਾਕਈ ਹੀ ਸੱਚਮੁੱਚ ਨੇੜਤਾ ਹੈ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਉੱਪਰ ਉੱਪਰੋਂ ਕਰ ਰਿਹਾ ਹੈ, ਉੱਤੋਂ ਉਹਦਾ ਵਿਰੋਧ ਕਰ ਰਿਹਾ ਹੈ। ਅੰਦਰ ਖਾਤੇ ਇੱਕ ਦੂਜੇ ਦੇ ਨਾਲ ਘਿਓ ਖਿਚੜੀ ਨੇ, ਜਿਵੇਂ ਕਿ ਮਨਪ੍ਰੀਤ ਬਾਦਲ ਅਤੇ ਸੁਖਬੀਰ ਸਿੰਘ ਬਾਦਲ, ਜਿਸ ਤਰ੍ਹਾਂ ਡਿਪਟੀ ਢਿੱਲੋਂ ਨੇ ਕਿਹਾ ਸੀ। ਦੱਸ ਦਈਏ ਕਿ ਹੁਣ ਭਗਵੰਤ ਮਾਨ ਦੇ ਤਵੇ ਲਾਉਣੇ ਅਤੇ ਤੰਜ ਕੱਸਣੇ ਸ਼ੁਰੂ ਕਰਤੇ ਨੇ ਵਿਧਾਨ ਸਭਾ ਦੀਆਂ ਚੋਣਾਂ ਤੇ। ਚੋਣਾਂ ਦੇ ਵਿੱਚ, ਚੋਣਾਂ ਦੇ ਪ੍ਰਚਾਰ ਦੇ ਸਮੇਂ ਅੱਜ ਰੋਡ ਸ਼ੋਅ ਕੱਢਿਆ ਗਿਆ ਕੈਥਲ ਦੇ ਵਿੱਚ ਅਤੇ ਆਪਣੇ ਜਿਹੜਾ ਹੈ ਖੜਿਆ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ, ਉਸ ਦੀਆਂ ਸਿਫਤਾਂ ਕਰਕੇ ਲੋਕ ਬੰਨੇ ਅਤੇ ਕਿਹਾ ਕਿ ਪੂਰੇ ਸੰਪੂਰਨ ਤਰੀਕੇ ਦੇ ਨਾਲ ਇਸ ਵਾਰ ਫਿਰ ਸੱਤਾ ਵਿੱਚ ਆਵੇਗੀ ਆਮ ਆਦਮੀ ਪਾਰਟੀ ਦੀ ਸਰਕਾਰ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁੰਜਾ ਫਿਰਿਆ ਹੈ, ਉਸੇ ਤਰ੍ਹਾਂ ਝਾੜੂ ਹੁਣ ਹਰਿਆਣਾ ਸਰਕਾਰ ਦੇ ਵਿੱਚ ਫਿਰੇਗਾ। ਧੰਨਵਾਦ ਜੀ।